ਜੀ, ਕਿਵੇਂ ਗ੍ਰਿਫਤਾਰ?
ਬੇਸਿਕਲੀ ਸਾਡੇ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ, ਉਹ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਪੈਸ਼ਲ ਆਪਰੇਸ਼ਨ ਅਸੀਂ ਚਲਾਉਂਦੇ ਰਹਿੰਦੇ ਹਾਂ ਆਰਗੇਨਾਈਜ਼ਡ ਗੈਂਗਸ ਦੇ ਖਿਲਾਫ। ਉਹਦੇ ਸਾਡੇ ਐਸਐਚਓ ਕੈਂਟ ਜਤਿੰਦਰ ਸਿੰਘ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਲੋਕ ਜਿਹੜੇ ਆ ਉਹ ਟਾਰਗੇਟ ਕਿਲਿੰਗ ਕਰਨਾ ਚਾਹੁੰਦੇ ਤੇ ਆਰਮਡ ਨੇ। ਉਹਦੇ ਤਹਿਤ ਮੁਕੱਦਮਾ ਉਹਨਾਂ ਨੇ ਦਰਜ ਕੀਤਾ ਸੀ। ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਚੱਲ ਰਹੇ ਸੀਗੇ ਔਰ ਜਿਹੜਾ ਪਹਿਲਾ ਕੇਸ ਉਹਨਾਂ ਨੂੰ ਐਜ਼ ਪਰ ਜਿਹੜਾ ਇਨਫੋਰਮੇਸ਼ਨ ਆ, ਉਹ ਪਹਿਲਾਂ 2 ਦਿਨ ਪਹਿਲਾਂ ਦਰਜ ਕੀਤਾ ਗਿਆ ਸੀਗਾ, 7 ਤਰੀਕ ਨੂੰ, ਸੌਰੀ, 7 ਨੂੰ ਇਹ ਮੁਕੱਦਮਾ ਦਰਜ ਹੋਇਆ, ਪਰ ਉਹਦੇ ਵਿੱਚ ਤਿੰਨ ਬੰਦੇ ਫੜੇ ਗਏ ਤੇ ਬਾਕੀ ਬੰਦੇ ਭੱਜ ਗਏ ਸੀਗੇ। ਸੋ ਉਹਨਾਂ ਦੀ ਤਲਾਸ਼ ਦੇ ਵਿੱਚ ਜਿਹੜਾ ਇੱਥੇ ਇਸ ਏਰੀਏ 'ਚ ਜਿੱਥੇ ਆਪਾਂ ਖੜੇ ਆ, ਇੱਥੇ ਐਸਐਚਓ ਕੈਂਟ ਨੇ ਉਹਨਾਂ ਨੂੰ ਦੋ ਮੋਟਰਸਾਈਕਲ ਦੇ ਜਿਹੜੇ ਸਵਾਰ ਸੀਗੇ ਬੰਦੇ, ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਫਾਇਰ ਕਰਤਾ ਪੁਲਿਸ ਪਾਰਟੀ ਤੇ ਔਰ ਐਕਸਚੇਂਜ ਪੁਲਿਸ ਦੀ ਜਿਹੜੀ ਗੱਡੀ ਹੈ ਉਹਦੇ ਵੀ ਲੱਗਿਆ ਫਾਇਰ। ਫਿਰ ਇਹਨਾਂ ਨੇ ਉਹਨਾਂ ਨੂੰ ਵਾਰਨ ਕੀਤਾ, ਪਰ ਫਿਰ ਉਹਦੇ ਜਵਾਬੀ ਫਾਇਰ 'ਚ ਉਹਨੇ ਇੱਕ ਹੋਰ ਫਾਇਰ ਅੱਗੇ ਕੀਤਾ। ਤੇ ਇੱਕ ਮੁਲਜ਼ਮ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਉਹ ਅਗਲੇ ਪਾਸੇ ਭੱਜ ਗਿਆ। ਦੂਜਾ ਜਿਹੜਾ ਅਦਿੱਤਿਆ ਰਾਜ, ਜਿਹਦੀ ਪਛਾਣ ਹੋਈ ਹੈ, ਉਹਦੇ ਗੋਲੀ ਲੱਗੀ। ਜਦੋਂ ਸੈਲਫ ਡਿਫੈਂਸ ਪੁਲਿਸ ਨੇ ਫਾਇਰ ਕੀਤਾ, ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਜਿਹੜੀ ਮੇਨ ਗੱਲ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਜੱਗੂ ਭਗਵਾਨਪੁਰੀਆ ਜਿਹੜਾ ਗੈਂਗ ਹੈ, ਉਹਦੇ ਦੋ ਜਿਹੜੇ ਸੈਕੰਡ ਇਨ ਕਮਾਂਡ ਸਮਝ ਲਓ, ਅੰਮ੍ਰਿਤ ਦਾਲਮ ਤੇ ਕੇਸ਼ਵ ਸ਼ਿਵਾਲਾ, ਇਹਨਾਂ ਨੇ ਜਿਹੜੇ ਆਪਰੇਟ ਕਰ ਰਹੇ ਸੀ। ਔਰ ਇਹਦੇ ਚ ਇੰਪੋਰਟੈਂਟ ਗੱਲ ਹੈ, ਇਹ ਪੰਜ ਬੰਦਿਆਂ ਚ ਇੱਕ ਅਦਿੱਤਿਆ ਰਾਜ ਜਿਹੜਾ ਬਿਹਾਰ ਦਾ ਰਹਿਣ ਵਾਲਾ, ਨਲੰਦਾ ਬਿਹਾਰ ਦਾ ਰਹਿਣ ਵਾਲਾ। ਔਰ ਪਹਿਲੀ ਵਾਰ ਇਹ ਸ਼ਾਇਦ ਹੋਇਆ ਕਿ ਪੰਜਾਬੀ ਗੈਂਗਸਟਰਸ ਜਿਹੜੇ ਆ ਉਹ ਆਊਟ ਆਫ ਸਟੇਟ ਬੰਦਿਆਂ ਨੂੰ ਲੈ ਕੇ ਵਿੱਚ ਸ਼ਾਮਲ ਕਰ ਰਹੇ, ਸੋ that identity ਕੰਸੀਲ ਹੋ ਜੇ। ਔਰ ਅਦਿੱਤਿਆ ਰਾਜ ਜਿਹੜਾ ਇੰਜਰਡ ਹੋਇਆ, ਇਹ ਇੰਪੋਰਟੈਂਟ ਇਸ ਕਰਕੇ ਹੈ ਕਿ ਕਾਫੀ ਦੇਰ ਤੋਂ ਪਤਾ ਲੱਗਿਆ ਇਹਦੇ ਜੋ ਨਾਲਦਿਆਂ ਦੀ ਪੁੱਛਗਿੱਛ ਤੋਂ ਵੀ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਰਹਿ ਰਿਹਾ ਸੀ, ਇਹਨੂੰ ਪਨਾਹ ਦਿੱਤੀ ਹੋਈ ਸੀ ਔਰ ਇਹਨਾਂ ਦਾ ਮੇਨ ਪਰਪਸ ਸੀ ਕਿ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ। ਹੁਣ ਇਹ ਜਿਹੜੀ ਰਿਕਵਰੀ ਹੈ, ਬੜਾ ਇੱਕ ਸਫਿਸਟੀਕੇਟਡ ਗਲੌਕ ਪਿਸਟਲ ਹੈ 9 mm, ਜਿਹੜਾ ਮੇਡ ਇਨ ਟਰਕੀ ਹੈ ਔਰ ਆਟੋਮੈਟਿਕ ਫਾਇਰ ਵੀ ਜਿਹੜਾ ਕਰਦਾ, ਬਹੁਤ ਹੀ ਜ਼ਿਆਦਾ ਲੀਥਲ ਹੈ। ਉਹ ਰਿਕਵਰ ਹੋਇਆ, ਜਿਹੜਾ ਕਿ ਜਿਹਦੇ ਨਾਲ ਇਹਨੇ ਇਸ ਤੇ ਪੁਲਿਸ ਪਾਰਟੀ ਤੇ ਅਦਿੱਤਿਆ ਨੇ ਫਾਇਰ ਕੀਤਾ। ਇੱਕ 32 ਬੋਰ ਦਾ ਦੂਜਾ ਪਿਸਟਲ ਮਿਲਿਆ ਦੂਸਰੇ ਅਕਿਊਜ਼ਡ ਜਿਹੜਾ ਇਹਦੇ ਨਾਲ ਭੱਜਿਆ ਸੀਗਾ, ਕੁਲਵਿੰਦਰ ਬਿੱਲਾ ਤੋਂ। ਇੱਕ ਵਰਨਾ ਕਾਰ ਹੈਗੀ ਹੈ, ਇੱਕ ਮੋਟਰਸਾਈਕਲ, ਬਾਕੀ ਕੁਝ ਹੋਰ ਮਾਰੂ ਹਥਿਆਰ ਨੇ।
ਤੋ ਮੇਰਾ ਇਹ ਮੰਨਣਾ ਹੈ ਕਿ ਬਹੁਤ ਵੱਡਾ ਇੱਕ ਜਿਹੜਾ ਐਕਸ਼ਨ ਹੈ ਔਰ ਕੋਈ ਟਾਰਗੇਟ ਕਿਲਿੰਗ ਜਿਹੜੀ ਹੈ ਉਹ ਬਚ ਗਈ ਹੈ ਇਹਨਾਂ ਦੀ ਅਰੈਸਟ ਨਾਲ। ਹੁਣ ਇਹਨਾਂ ਦੀ ਪੁੱਛਗਿੱਛ ਹੋਏਗੀ ਡਿਟੇਲ 'ਚ ਔਰ ਇਹ ਕਾਫੀ ਇੰਪੋਰਟੈਂਟ ਮੋਡਿਊਲ ਹੈਗਾ ਜੱਗੂ ਭਗਵਾਨਪੁਰੀਆ ਗੈਂਗ ਦਾ, ਜਿਹਨੂੰ ਕਿ ਜਿਵੇਂ ਮੈਂ ਦੱਸਿਆ ਅੰਮ੍ਰਿਤ ਦਾਲਮ ਜਿਹੜਾ ਬਟਾਲੇ ਦਾ ਹੈ, ਹੁਣ ਇਸ ਵੇਲੇ ਦੋਨੋਂ ਅਬਰੋਡ ਨੇ, ਕੇਸ਼ਵ ਸ਼ਿਵਾਲਾ ਚਲਾ ਰਹੇ ਨੇ ਔਰ ਲੋਕਾਂ ਨੂੰ ਫਿਰੌਤੀ ਵਾਸਤੇ, ਐਕਸਟੋਰਸ਼ਨ ਵਾਸਤੇ ਕਾਲਾਂ ਕਰਦੇ ਨੇ। ਤੇ ਉਸ ਤੋਂ ਬਾਅਦ ਇਹ ਜਿਹੜੇ ਹੁਣ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਣਾ ਸੀਗਾ ਔਰ ਜਿਹੜੇ ਨਾਲ ਦੇ ਦੋ ਤਿੰਨ ਮੁੰਡੇ ਦੂਸਰੇ ਨੇ, ਉਹ ਇਹਨਾਂ ਦੇ ਐਸੋਸੀਏਟਸ ਬਣਾਏ ਗਏ। ਇਹਨਾਂ ਨੂੰ ਸਾਰਿਆਂ ਨੂੰ ਜੱਗੂ ਨੇ ਤੇ ਅੰਮ੍ਰਿਤ ਦਾਲਮ ਨੇ ਤੇ ਕੇਸ਼ਵ ਨੇ ਆਪਸ 'ਚ ਜੋੜਿਆ। ਜਿਹੜੇ ਦੂਸਰੇ ਲੜਕੇ ਨੇ, ਜਿਹੜਾ ਅਦਿੱਤਿਆ ਰਾਜ ਤਾਂ ਨਲੰਦਾ ਬਿਹਾਰ ਦਾ ਹੈ, 18 ਸਾਲ ਦਾ ਹੈਗਾ, ਇਲੈਕਟ੍ਰੋਨਿਕ ਇੰਜੀਨੀਅਰਿੰਗ ਕੀਤੀ ਹੈ, ਅਨਐਮਪਲੋਇਡ ਹੈ। ਕੁਲਵਿੰਦਰ ਬਿੱਲਾ ਹੈਗਾ ਰਸੂਲਪੁਰ ਬੇਟ ਗੁਰਦਾਸਪੁਰ ਦਾ, ਇਹ ਡਰਾਈਵਰ ਹੈ ਬਾਈ ਪ੍ਰੋਫੈਸ਼ਨ। ਇਹ ਤੇ ਪਹਿਲਾਂ ਵੀ 406 8 ਦਾ ਕੇਸ ਹੈਗਾ ਪੁਰਾਣਾ ਪੁਰਾਣਾ ਸ਼ਾਲਾ ਗੁਰਦਾਸਪੁਰ ਥਾਣੇ 'ਚ। ਵਿਕਰਮ ਜਿਹੜਾ ਹੈਗਾ ਇੱਕ ਤੀਸਰਾ ਮੁਲਜ਼ਮ ਜਿਹੜਾ ਦਾਊਵਾਲ ਗੁਰਦਾਸਪੁਰ ਦਾ ਹੈ, ਇਹ ਅਨਐਮਪਲੋਇਡ ਹੀ ਹੈ, 25 ਸਾਲ ਦਾ, 12ਵੀਂ ਪਾਸ ਹੈ। ਮਨਪ੍ਰੀਤ ਬੂੜਾ ਹੈ, ਇਹ ਜਗਤਪੁਰ ਕਲਾਂ, ਜਿਹੜੀ ਕਲਾਂ ਹੈਗੀ ਹੈ ਗੁਰਦਾਸਪੁਰ, 12ਵੀਂ ਪਾਸ ਹੈ, ਇਹ ਵੀ ਅਨਐਮਪਲੋਇਡ ਹੈ। ਤੇ ਗੁਰਪ੍ਰੀਤ ਗੋਪੀ ਹੈ, ਇਹ ਅਜਨਾਲੇ ਦੇ ਕੋਲ ਪਿੰਡ ਹੈ ਦਾ ਅੰਮ੍ਰਿਤਸਰ ਰੂਰਲ ਦੇ ਵਿੱਚ, 20 ਸਾਲ ਦਾ ਹੈ, ਇਹ ਵੀ ਅਨਐਮਪਲੋਇਡ ਹੈ। ਸੋ ਇਹ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਗੈਂਗ ਮੋਡਿਊਲ ਚਲਾਇਆ ਜਾ ਰਿਹਾ ਸੀਗਾ ਔਰ ਇਹਨਾਂ ਨੂੰ ਟਾਸਕ ਜਿਹੜੇ ਦਿੱਤੇ ਜਾਣੇ ਸੀ, ਇਹਨੂੰ ਅਦਿੱਤਿਆ ਨੂੰ ਬੇਸਿਕਲੀ ਜੋ ਲੁਕੋਇਆ ਗਿਆ ਹੈ, ਸਾਡੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਮੁਲਜ਼ਮਾਂ ਤੋਂ, ਵੱਖ-ਵੱਖ ਸ਼ਹਿਰ ਤੇ ਗੁਰਦਾਸਪੁਰ, ਬਟਾਲਾ ਏਰੀਆ ਔਰ ਈਵਨ ਲੁਧਿਆਣਾ ਵੀ ਇਹਨੂੰ ਰੱਖਿਆ ਗਿਆ ਸੀ ਲੁਕੋ ਕੇ। ਔਰ ਇਹ ਪਹਿਲੀ ਵਾਰ ਮੈਂ ਇਹ ਦੇਖਿਆ ਕਿ ਇਸ ਤਰ੍ਹਾਂ ਦੀ ਕੰਸੀਲਡ ਆਇਡੈਂਟੀਟੀ ਵੀ ਬਾਹਰਲਾ ਬੰਦਾ ਆ ਜਾਏ ਤਾਂ ਕਿ ਪੰਜਾਬ ਦੇ ਵਿੱਚ ਸ਼ੱਕ ਹੀ ਨਹੀਂ ਪੈਂਦਾ ਵੀ ਇਹ ਬੰਦਾ ਤਾਂ ਬਾਹਰਲਾ ਹੈ। ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ। ਇਹਦੀ ਸਾਰੀ ਜਿਹੜੀ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਰਵਿੰਦਰਪਾਲ ਸਾਡੇ ਡੀਸੀਪੀ ਸਾਹਿਬ ਨੇ, ਸ੍ਰੀ ਵਨੇਲਾ ਜੀ ਸਾਡੇ ਡੀਸੀਪੀ 2, ਸ਼ਿਵਦਰਸ਼ਨ ਏਸੀਪੀ ਵੈਸਟ ਔਰ ਜਤਿੰਦਰ ਜਿਹੜੇ ਸਾਡੇ ਐਸਐਚਓ ਕੈਂਟ ਤੇ ਉਹਨਾਂ ਦੀ ਟੀਮ।
ਸਰ, ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਨੇ ਔਰ ਜਿਹੜਾ ਇਹਦੇ ਨਾਲ ਮੋਟਰਸਾਈਕਲ ਸਾਥੀ ਸੀ, ਉਹ ਫਰਾਰ ਹੋ ਗਿਆ ਜਾਂ ਗ੍ਰਿਫਤਾਰ ਹੋ ਗਿਆ?
ਉਹ ਵੀ ਗ੍ਰਿਫਤਾਰ ਹੋ ਗਿਆ ਜੀ, ਕੁਲਵਿੰਦਰ ਬਿੱਲਾ ਹੀ ਸੀਗਾ ਉਹ, ਉਹਦੇ ਤੋਂ ਇੱਕ .32 ਬੋਰ ਦਾ ਪਿਸਟਲ ਵੀ ਮਿਲਿਆ।
ਸਰ, ਕਿੰਨੀ ਕੁ ਫਿਰੌਤੀਆਂ ਮੰਗ ਚੁੱਕੇ ਸੀ ਅੱਜ ਤੱਕ?
ਅਜੇ ਤੱਕ ਗੱਲ ਇਹਨਾਂ ਦੀ ਪੁੱਛਗਿੱਛ ਹੁਣ ਹੋਣੀ ਹੈ ਕਿਉਂਕਿ ਹੁਣੀ ਹੁਣੀ ਇਹ ਸਾਰੀ ਅਰੈਸਟ ਹੋਈ ਹੈ। ਬਟ ਇੱਕ ਗੱਲ ਜ਼ਰੂਰ ਕਲੀਅਰ ਹੋਈ ਹੈ ਕਿ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਕੋਈ ਵੱਡੀ ਕਿਲਿੰਗ ਕਰਨ।
ਭਾਈ, ਥੱਲੇ ਕਰ ਲਓ ਮਾਈਕ। ਕੌਣ ਸੀ ਬੰਦਾ ਕੋਈ ਗੈਂਗਸਟਰ ਸੀ?
ਉਹ ਅਜੇ ਗੱਲ ਕਲੀਅਰ ਨਹੀਂ ਹੋ ਰਹੀ ਜੀ, ਹੁਣ ਦੱਸਾਂਗੇ ਪਤਾ ਕਰਕੇ, ਕਿਉਂਕਿ ਇਹਨਾਂ ਨੂੰ ਵੀ ਅਜੇ ਉਹ ਸ਼ਾਇਦ ਨਹੀਂ ਪਤਾ ਸੀਗਾ, ਉਹ ਇਹਨਾਂ ਨੂੰ ਟਾਸਕ ਦੇਣਾ ਸੀਗਾ।
ਸਰ, ਇਹ ਸਾਰਾ ਸਰ, ਜੱਗੂ ਦੇ ਬਾਕੀ ਇਹ ਸਾਰੇ ਸਾਥੀ ਜੱਗੂ ਗੈਂਗ ਦੇ ਹੀ ਨੇ?
ਜੱਗੂ ਭਗਵਾਨਪੁਰੀਆ ਗੈਂਗ ਹੈ ਜੀ ਔਰ ਅੰਮ੍ਰਿਤ ਦਾਲਮ ਤੇ ਕੇਸ਼ਵ ਸ਼ਿਵਾਲਾ, ਜਿਵੇਂ ਮੈਂ ਦੱਸਿਆ, ਇਹ ਚਲਾ ਰਹੇ ਇਹਨੂੰ।
ਸਰ, ਅਦਿੱਤਿਆ ਰਾਜ ਵੀ ਕਿਸੇ ਗੈਂਗ ਨਾਲ ਬਿਹਾਰ ਦੇ ਨਾਲ ਰਿਲੇਟਡ ਸੀ, ਇਹਨਾਂ ਦੇ ਸੰਪਰਕ 'ਚ ਕਿਵੇਂ ਆਇਆ?
ਅਜੇ ਉੱਥੋਂ ਅਸੀਂ ਲਵਾਂਗੇ ਜੀ ਇਹਦੀ ਇਨਫੋਰਮੇਸ਼ਨ ਪਿੱਛੋਂ, ਬੈਕਗ੍ਰਾਉਂਡ ਚੈੱਕ ਕਰਾਉਂਦੇ ਆ, ਬਟ ਸਿੱਧਾ ਜੱਗੂ ਨਾਲ ਇਨ ਟੱਚ ਸੀ।
ਸਰ, ਕਿੰਨੀ ਦੇਰ ਤੱਕ ਗੈਂਗ ਬਣਿਆ ਸੀ? ਕਿਉਂਕਿ ਬੜਾ 18 ਸਾਲ ਦੇ ਮੁੰਡੇ, 20 ਸਾਲ ਦੇ ਮੁੰਡੇ।
ਇਹ ਡੇਢ ਕੁ ਮਹੀਨੇ ਤੋਂ ਇਹ ਇਕੱਠੇ ਇਹਨਾਂ ਨੂੰ ਕੀਤਾ ਉਹਨਾਂ ਨੇ, ਵੱਖ-ਵੱਖ ਜਿਹੜੇ ਬੰਦਿਆਂ ਨੂੰ ਜੋੜ ਕੇ ਤੇ ਇਕੱਠਾ ਹੋਇਆ ਇਹਨਾਂ ਨੂੰ ਅਲੱਗ-ਅਲੱਗ ਟਿਕਾਣਿਆਂ ਤੇ ਉਹ ਪਹੁੰਚਾਉਂਦੇ ਸੀ ਔਰ ਇਹਨਾਂ ਦਾ ਆਪਸ ਮੇਲ ਮਿਲਾਪ ਕਰਾਉਂਦੇ ਸੀ। ਵਰਨਾ ਗੱਡੀ ਵੀ ਜਿਹੜੀ ਹੈ, ਉਹਦੀ ਵੀ ਹੁਣ ਅਸੀਂ ਡਿਟੇਲ 'ਚ ਬੈਕਵਰਡ ਜਾਣਾ ਕਿ ਉਹ ਕਿੱਥੋਂ ਆਈ, ਕਿਵੇਂ ਆਈ। ਇਹਨਾਂ ਨੂੰ ਉਹ ਵੀ ਉਸ ਗੈਂਗ ਨੇ ਪ੍ਰੋਵਾਈਡ ਕਰਾਈ।
ਉਹ ਕਿੱਥੇ ਗੱਡੀ ਮਿਲੀ ਸੀ?
ਗੱਡੀ ਮਿਲ ਗਈ ਹੈ, ਸਾਡੇ ਜਿਹੜੇ ਬੰਦੇ ਤਿੰਨ ਅਰੈਸਟ ਹੋਏ ਪਹਿਲਾਂ, ਵਿਕਰਮ, ਮਨਪ੍ਰੀਤ ਤੇ ਗੁਰਪ੍ਰੀਤ, ਉਹਨਾਂ ਤੋਂ ਮਿਲ ਗਈ ਸੀ ਜੀ।
ਜਿਹੜੇ ਪਰਸੋਂ ਸਰ ਉਹਨਾਂ ਦੀ ਪੁੱਛਗਿੱਛ ਸੀ ਅੱਗੇ ਦੋਵੇਂ ਦਾ ਪਤਾ ਲੱਗਾ
ਸਰ ਇਹ
ਹਾਂਜੀ ਹਾਂ, ਉੱਥੇ ਸਾਡੇ ਕੋਲ ਇਨਫੋਰਮੇਸ਼ਨ ਸੀ, ਇਹ ਦੋਨੋਂ ਭੱਜ ਗਏ ਸੀ ਉੱਥੋਂ, ਕੁਲਵਿੰਦਰ ਤੇ ਬਿੱਲਾ ਤੇ ਅਦਿੱਤਿਆ ਰਾਜ, ਤੇ ਤਿੰਨ ਬੰਦੇ ਫੜੇ ਗਏ ਸੀ, ਵਿਕਰਮ, ਮਨਪ੍ਰੀਤ ਤੇ ਗੁਰਪ੍ਰੀਤ।
ਸੀਗਾ। ਕੁਲਵਿੰਦਰ ਤੇ
ਅੱਛਾ ਸਰ, ਜੱਗੂ ਤੇ ਵੀ ਪਰਚਾ ਦਿੱਤਾ ਗਿਆ ਇਸ ਮਾਮਲੇ ਦੇ ਵਿੱਚ?
ਇਹ ਸਰ
ਡੈਫੀਨੇਟਲੀ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਨਾਮਜ਼ਦ ਕੀਤਾ ਜਿਹੜੇ ਗੈਂਗ ਲੀਡਰਸ ਨੇ, ਜਿਨ੍ਹਾਂ ਦੀ ਕਨਸਪੀਰੇਸੀ ਦਾ ਹਿੱਸਾ ਨੇ ਔਰ ਜਿਨ੍ਹਾਂ ਦੀ ਡਾਇਰੈਕਸ਼ਨ ਤੇ ਕੰਮ ਹੋ ਰਿਹਾ ਸੀ।
ਜੱਗੂ ਨੂੰ ਲਿਆਂਦਾ ਜਾਏਗਾ ਜੀ ਪੰਜਾਬ ਦੁਬਾਰਾ?
ਉਹ ਦੇਖ ਲੈਂਦੇ ਹਾਂ ਜੀ ਆਪਾਂ, ਜੋ ਲੀਗਲ ਪ੍ਰੋਸੈਸ ਹੋਇਆ ਉਸ ਤੇ ਵੀ ਕੰਮ ਕਰ।
ਪੁਲਿਸ ਨੇ ਸਰ ਜਿੱਦਾਂ ਫਾਇਰਿੰਗ ਕੀਤੀ, ਪੁਲਿਸ ਦੇ ਮੁਲਾਜ਼ਮ ਤੇ ਠੀਕ ਨੇ?
ਨਹੀਂ, ਅਜੇ ਤੱਕ ਬਚਾਅ ਜੀ, ਗੱਡੀ ਡੈਮੇਜ ਜ਼ਰੂਰ ਹੋਈ ਹੈ।
ਇਹ ਖਤਰੇ ਤੋਂ ਬਾਹਰ ਹੈ ਸਰ ਅਦਿੱਤਿਆ ਰਾਜ?
ਹਾਂ, ਨਹੀਂ ਠੀਕ ਹੈ, ਹਸਪੀਟਲ ਹੈ, ਕੋਈ ਇਹੋ ਜਿਹੀ ਖਤਰਾ ਤਾਂ ਨਹੀਂ ਹੈ, ਬਟ ਸੱਟ ਗੋਲੀ ਤਾਂ ਲੱਗੀ ਹੈ ਉਹਦੇ।
ਇਹਨਾਂ ਦਾ ਸਾਥੀ
ਸਰ, ਬਿਹਾਰ ਤੋਂ ਨੌਕਰੀ ਕਰਨ ਆਇਆ ਸੀ ਇੱਥੇ ਕਿ ਕੀ ਸੀਗਾ?
ਨੌਕਰੀ ਨਹੀਂ ਜੀ, ਇਹਨਾਂ ਨੇ ਲਿਆਂਦਾ ਸੀ, ਤੁਹਾਨੂੰ ਮੈਂ ਦੱਸਿਆ, ਕਿਲਿੰਗ ਕਰਨ ਵਾਸਤੇ ਤੇ ਵੱਡੇ ਕ੍ਰਾਈਮ ਕਰਨ ਵਾਸਤੇ, ਐਕਸਟੋਰਸ਼ਨ ਤੇ ਫਾਇਰਿੰਗ ਵਾਸਤੇ।
ਸ਼ੂਟਰ ਕਹਿ ਸਕਦੇ
ਸ਼ੂਟਰ ਬਣਾਇਆ ਹੋਇਆ ਸੀ ਜੀ ਇਹਨੂੰ, ਔਰ ਹੁਣ ਤਾਂ ਹੀ ਇਹਨੂੰ ਟਾਸਕ ਦੇਣਾ ਸੀ। ਅੱਜ ਵੀ ਤੁਸੀਂ ਦੇਖੋ, ਇਹਨੇ ਚਾਹੇ 18 ਸਾਲ ਦਾ ਹੈ, ਕਾਫੀ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਹੈ। ਮਤਲਬ ਦੋ ਰਾਊਂਡ ਫਾਇਰ ਕਰਨੇ ਪੁਲਿਸ ਪਾਰਟੀ ਤੇ ਕੋਈ ਛੋਟੀ ਗੱਲ ਨਹੀਂ।
ਸਰ, ਇਹ ਕਿੰਨਾ ਕੁ ਵੱਡਾ ਕਾਮਯਾਬੀ ਸਰ, ਕਿਉਂਕਿ ਲੇਟੈਸਟ ਨਵਾਂ ਮੋਡਿਊਲ ਹੈ ਕਿ ਹੁਣ ਜਿਹੜਾ ਹੈਗਾ ਕਿ ਪਹਿਲੇ ਪੰਜਾਬੀ ਮੁੰਡੇ ਸੀ।
ਹੋ ਆਪ ਜੇਲ੍ਹ 'ਚ ਬੈਠਾ ਤੇ।
ਦੇਖੋ, ਬਹੁਤ ਵੱਡੀ ਸਕਸੈਸ ਮੈਂ ਇਹਨੂੰ ਮੰਨਦਾ, ਕਿਉਂਕਿ ਫਸਟ ਟਾਈਮ ਇਹ ਹੋਇਆ ਕਿ ਬਾਹਰਲੇ ਬੰਦੇ ਵੀ ਪੰਜਾਬ 'ਚ ਲਿਆ ਕੇ ਮੁੜ ਕੇ ਉਹਨਾਂ ਦੇ ਰਾਹੀਂ ਕੰਮ ਕਰਾਇਆ ਜਾ ਰਿਹਾ।
ਸਰ, ਪਿਛਲੇ ਸਮੇਂ 'ਚ ਵੀ ਤੁਸੀਂ ਇੱਕ ਕੇਸ ਡਿਟੈਕਟ ਕੀਤਾ ਸੀ ਜਿਸ ਦੇ ਵਿੱਚ ਜਿਹਨੂੰ ਫਰੌਤੀ ਆਈ ਜਾਂ ਥ੍ਰੈਟ ਆਈ ਸੀ, ਉਹਨਾਂ ਪੁਲਿਸ ਨਾਲ ਸੰਪਰਕ ਨਹੀਂ ਸੀ ਕੀਤਾ, ਪਰ ਜਿਹਨੂੰ ਪੁਲਿਸ ਕਾਰਵਾਈ ਕਰਦੀ ਜਿਸ ਤਰ੍ਹਾਂ ਇਸ ਵੀ ਕੀਤੀ, ਤਾਂ ਜਿਹੜਾ ਇਹਨੂੰ ਫਰੌਤੀ ਆਉਂਦੀ ਜਾਂ ਆਮ ਲੋਕਾਂ ਨੂੰ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਤੁਹਾਡੇ ਤੱਕ ਘੱਟੋ ਘੱਟ ਧਿਆਨ ਤੇ ਦੇਣ ਲਿਆਉਣ?
ਨਹੀਂ, ਦੇਖੋ, ਮੈਂ ਤਾਂ ਇਹ ਗੱਲ ਕਰਨਾ, ਅੱਧੇ ਤਾਂ ਲੋਕ ਮਿਸਯੂਜ਼ ਹੀ ਕਰੀ ਜਾਂਦੇ ਨਾਮ ਐਵੇਂ ਹੀ। ਕੋਈ ਆਂਢ ਗੁਆਂਢ ਕੋਈ ਛੋਟਾ ਕਿਸੇ ਦਾ ਡਰਾਈਵਰ, ਕੋਈ EMPLOYEE ਛੱਡ ਕੇ ਚਲੇ ਜਾਂਦਾ, ਉਹ ਕਰਾਈ ਜਾਂਦਾ। ਜਿਵੇਂ ਤੁਹਾਨੂੰ ਪਤਾ ਪਿੱਛੇ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਇੱਕ ਸਵੀਟ ਸ਼ਾਪ ਓਨਰ ਸੀ, ਉਹਨਾਂ ਨੂੰ ਉਹ ਮੁੰਡਾ ਜੰਡਿਆਲੇ ਦਾ ਹੀ ਸੀਗਾ ਤੇ ਉੱਥੋਂ ਦੁਬਈ ਤੋਂ ਵਾਪਸ ਆਇਆ, ਉਹਨੇ ਪਹਿਲਾਂ ਉੱਥੋਂ ਫੋਨ ਕਰਤਾ ਵੀ ਤਾਂ ਕਿ ਸ਼ਾਇਦ ਕੁਝ ਮੈਨੂੰ ਜਾ ਕੇ ਖਰਚਾ ਪਾਣੀ ਮਿਲ ਜੇ। ਤੋਂ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ, ਪਹਿਲੀ ਗੱਲ ਤਾਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਬਾਹਰਲਾ ਅਨਨੋਨ ਨੰਬਰ ਚੁੱਕਣ ਦੀ ਲੋੜ ਹੀ ਨਹੀਂ ਤੁਹਾਨੂੰ, ਔਰ ਉਹ ਜੇ ਆਉਂਦਾ ਵੀ ਹੈ ਬਾਰ-ਬਾਰ ਤਾਂ ਉਹਨੂੰ ਬਲੌਕ ਕੀਤਾ ਜਾਵੇ ਤਾਂ ਕਿ ਤੁਹਾਡੀ ਜਿਹੜੀ ਹੈ ਉਹਦੇ ਨਾਲ ਸੰਪਰਕ ਹੀ ਨਾ ਹੋਵੇ। ਜਦੋਂ ਤੁਸੀਂ ਆਪਣੇ ਆਪ ਗੱਲਾਂ ਬਾਤਾਂ 'ਚ ਪੈ ਜਾਂਦੇ ਹੋ, ਫਿਰ ਉਹ ਗੱਲ ਅੱਗੇ ਵੱਧਦੀ ਹੈ। ਔਰ ਜਦੋਂ ਤੁਹਾਨੂੰ ਪਤਾ ਕਿ ਬਾਹਰੋਂ ਬੰਦੇ ਵਰਚੁਅਲ ਨੰਬਰ ਤੋਂ ਫੋਨ ਕਰ ਰਹੇ ਆ, ਤੁਹਾਡਾ ਨੋਨ ਹੀ ਨਹੀਂ, why should we pick up?
Thank you. ਤਾਂ ਅੰਮ੍ਰਿਤਸਰ ਦੇ।